ਅੱਜ ਪੰਜਾਬ ਅੰਦਰ ਪੰਚਾਇਤ ਦੀਆਂ ਖਾਲੀ ਸੀਟਾਂ ਨੂੰ ਭਰਨ ਲਈ ਚੋਣਾਂ ਕਰਵਾਈਆਂ ਗਈਆਂ। ਵਿਧਾਨ ਸਭਾ ਹਲਕਾ ਫਿਲੌਰ ਦੇ ਬਲਾਕ ਰੁੜਕਾ ਕਲਾਂ ਵਿੱਚ ਪਿੰਡ ਢੇਸੀਆਂ ਕਾਹਨਾਂ ਵਿਖੇ ਸਰਪੰਚੀ ਦੀ ਚੋਣ ਵਿੱਚ ਸੁਮਨ ਰਾਣੀ ਪਤਨੀ ਮਨਦੀਪ ਕੁਮਾਰ ਬਿੱਟਾ ਜੇਤੂ ਰਹੀ। ਉਹਨਾਂ ਨੇ 935 ਵੋਟਾਂ ਹਾਸਲ ਕਰਕੇ ਆਪਣੇ ਮੁਕਾਬਲੇ ਖੜੀ ਉਮੀਦਵਾਰ ਗੁਰਜੀਤ ਕੌਰ ਨੂੰ 296 ਦੇ ਵੱਡੇ ਫਰਕ ਨਾਲ ਹਰਾਇਆ। ਗੁਰਜੀਤ ਕੌਰ ਨੂੰ 639 ਵੋਟਾਂ ਪ੍ਰਾਪਤ ਹੋਈਆਂ। ਪਿੰਡ ਕਾਹਨਾ ਢੇਸੀਆਂ ਵਿਖੇ ਸਰਪੰਚ ਬੀਬੀ ਜਗੀਰੋ ਮਹੇ ਦੀ ਮੌਤ ਹੋ ਜਾਣ ਦੇ ਕਾਰਨ ਇਹ ਸੀਟ ਖਾਲੀ ਹੋ ਗਈ ਸੀ। ਅੱਜ ਪਈਆਂ ਇਹਨਾਂ ਵੋਟਾਂ ਵਿੱਚ ਸੁਮਨ ਰਾਣੀ ਅਤੇ ਗੁਰਜੀਤ ਕੌਰ ਦਰਮਿਆਨ ਸਿੱਧੀ ਟੱਕਰ ਸੀ, ਜਿਸ ਵਿੱਚ ਸੁਮਨ ਰਾਣੀ ਪਤਨੀ ਮਨਦੀਪ ਕੁਮਾਰ ਬਿੱਟਾ ਨੂੰ ਜਿੱਤ ਹਾਸਲ ਹੋਈ। ਇਸ ਮੌਕੇ ਪਹੁੰਚੇ ਹੋਏ ਨਾਇਬ ਤਹਿਸੀਲਦਾਰ ਗੁਰਾਇਆ ਮਨਦੀਪ ਸਿੰਘ ਨੇ ਦੱਸਿਆ ਕਿ ਵੋਟਾਂ ਦਾ ਸਾਰਾ ਕੰਮ ਅਮਨ ਅਮਾਨ ਨਾਲ ਪੂਰਾ ਹੋ ਗਿਆ, ਜਿਸ ਲਈ ਪ੍ਰਸ਼ਾਸਨ ਵੱਲੋਂ ਹਰ ਤਰ੍ਹਾਂ ਦੇ ਪ੍ਰਬੰਧ ਕੀਤੇ ਗਏ ਸਨ। ਉਹਨਾਂ ਨੇ ਦੱਸਿਆ, ਪਿੰਡ ਢੇਸੀਆਂ ਕਾਹਨਾਂ ਵਿਖੇ ਸੁਮਨ ਰਾਣੀ ਜੇਤੂ ਰਹੀ ਹੈ। ਇਸੇ ਪ੍ਰਕਾਰ ਹੀ ਗੋਹਾਵਰ ਜੀਟੀ ਰੋਡ ਆਬਾਦੀ ਦੇ ਵਾਰਡ ਨੰਬਰ 3 ਪੰਚ ਦੇ ਦੋ ਉਮੀਦਵਾਰ ਬਿਰਸ਼ਪਾਲ ਅਤੇ ਭਾਗਰਾਮ ਚੋਣ ਮੈਦਾਨ ਵਿੱਚ ਸਨ, ਜਿਨ੍ਹਾਂ ਵਿੱਚੋਂ ਭਾਗ ਜੇਤੂ ਰਹੇ, ਜਦਕਿ ਪਿੰਡ ਜੱਜਾ ਕਲਾਂ ਵਿਖੇ ਔਰਤ 5 ਵਾਰਡ ਨੰਬਰ 5 ਵਿੱਚ ਕੇਵਲ ਇੱਕ ਉਮੀਦਵਾਰ ਦਲਜੀਤ ਕੌਰ ਹੀ ਮੈਦਾਨ ਵਿੱਚ ਸਨ, ਉਹ ਬਗੈਰ ਮੁਕਾਬਲੇ ਦੇ ਹੀ ਜੇਤੂ ਰਹੇ।
ਸਾਡੇ ਸਬ ਡਿਵੀਜ਼ਨ ਫਿਲੌਰ ਦੇ ਵਿੱਚ ਤਿੰਨ ਪਿੰਡਾਂ ਦੇ ਵਿੱਚ ਪੰਚੀ ਸਰਪੰਚੀ ਦੀ ਇਲੈਕਸ਼ਨ ਚੱਲ ਰਹੀ ਹੈਗੀ ਆ। ਇਹਦੇ ਵਿੱਚ ਹੁਣ ਮੈਂ ਪਿੰਡ ਕਾਹਨਾ ਢੇਸੀਆਂ ਪਹੁੰਚਿਆ। ਇੱਥੇ ਜਿਹੜੀ ਇਲੈਕਸ਼ਨ ਹੈਗੀ, ਉਹਦੇ ਵਿੱਚ ਇੰਸਪੈਕਟਰ ਸਿਕੰਦਰ ਸਿੰਘ SHO ਗੁਰਾਇਆ ਤੇ ਉਹਦੀ ਟੀਮ ਵਰਕ ਕਰ ਰਹੀ ਹੈ। ਸਫੀਸ਼ੀਐਂਟ ਫੋਰਸ ਹੈਗੀ ਆ ਤੇ ਨਿਰਵਿਘਨ ਜਿਹੜੀਆਂ ਉਹ ਚੋਣਾਂ ਜਿਹੜੀਆਂ ਚੱਲ ਰਹੀਆਂ ਨੇ ਤੇ ਸ਼ਾਂਤੀ ਨਾਲ ਜਿਹੜਾ ਇਹ ਸੰਪੰਨ ਕਰਾਵਾਂਗੇ ਸ਼ਾਮ ਤੱਕ।
ਜਿਹੜੀ ਚੋਣ ਸੀਗੀ ਕਾਹਨਾ ਢੇਸੀਆਂ ਦੀ ਸਰਪੰਚੀ ਦੀ, ਪੀਸਫੁਲੀ ਹੋਈ ਹੈਗੀ ਆ। ਇਹਦੇ ਵਿੱਚ ਸੁਮਨ ਰਾਣੀ ਨੂੰ 935 ਵੋਟਾਂ ਪਈਆਂ ਵਾ, ਗੁਰਜੀਤ ਕੌਰ ਨੂੰ 639, ਦੋ ਵੋਟਾਂ ਨੋਟਾ ਨੂੰ ਪਈਆਂ ਵਾ ਤੇ ਰਿਜੈਕਟਡ ਹੋਈਆਂ 31 ਵੋਟਾਂ। ਤੇ ਇਹ ਇਲੈਕਸ਼ਨ ਹੈਗੀ ਆ ਪੀਸਫੁਲੀ, ਪਿੰਡ ਵਾਲਿਆਂ ਦੇ ਸਹਿਯੋਗ ਨਾਲ ਪੂਰੀ ਪੀਸਫੁਲੀ ਹੋਈ।
ਮੈਂ ਪਿੰਡ ਨਗਰ ਵਾਸੀਆਂ ਦਾ ਬਹੁਤ ਬਹੁਤ ਧੰਨਵਾਦ ਕਰਦੀ ਜਿਨ੍ਹਾਂ ਨੇ ਮੈਨੂੰ ਇੰਨਾ ਸਹਿਯੋਗ ਦਿੱਤਾ ਔਰ ਮੈਂ ਇਹਨਾਂ ਦੇ ਸਹਿਯੋਗ ਨਾਲ ਇੰਨੀ ਜਿੱਤ ਪ੍ਰਾਪਤ ਕੀਤੀ ਆ।
ਤੇ ਜੋ ਵਾਅਦੇ ਕੀਤੇ ਆ ਜ਼ਰੂਰ ਪੂਰੇ ਕਰਾਂਗੇ, ਪਹਿਲ ਦੇ ਆਧਾਰ ਤੇ ਕਰਾਂਗੇ। ਔਰ ਸਾਰਿਆਂ ਨੂੰ ਮੈਂ ਬਹੁਤ ਬਹੁਤ ਸਾਰਿਆਂ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਇੰਨਾ ਮਾਣ ਬਖਸ਼ਿਆ ਔਰ ਇੰਨੀ ਲੀਡ ਨਾਲ ਸਾਨੂੰ ਅੱਗੇ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਪਿੰਡ ਢੇਸੀਆਂ ਕਾਹਨਾਂ ਵਿੱਚ ਸਰਪੰਚ ਦੀ ਜਿਮਨੀ ਚੋਣ ਹੋਈ ਸੀ, ਜੋ ਕਿ ਸ਼੍ਰੀਮਤੀ ਜਗੀਰੋ ਮਹੇ ਜੀ ਦੇ ਸਾਨੂੰ ਸਦੀਵੀ ਵਿਛੋੜਾ ਦੇ ਜਾਣ ਦੇ ਕਾਰਨ ਦੁਬਾਰਾ ਹੋਈ ਆ। ਇਸ ਚੋਣ ਵਿੱਚ ਸੁਮਨ ਰਾਣੀ ਪਤਨੀ ਸ਼੍ਰੀ ਮਨਦੀਪ ਕੁਮਾਰ ਬਿੱਟਾ ਅਤੇ ਗੁਰਜੀਤ ਕੌਰ ਪਤਨੀ ਸ਼੍ਰੀ ਤਰਸੇਮ ਸਿੰਘ ਜੀ ਦੇ ਵਿਚਕਾਰ ਮੁਕਾਬਲਾ ਸੀ। ਇਸ ਮੁਕਾਬਲੇ ਦੇ ਵਿੱਚ ਜੇਤੂ ਰਹੀ ਸਾਡੇ ਸੁਮਨ ਰਾਣੀ ਵਾਈਫ ਆਫ ਮਨਦੀਪ ਕੁਮਾਰ ਬਿੱਟਾ ਜੀ, ਜਿਨ੍ਹਾਂ ਨੂੰ 935 ਵੋਟਾਂ ਪਈਆਂ ਅਤੇ ਗੁਰਜੀਤ ਕੌਰ ਨੂੰ 639 ਵੋਟਾਂ ਪਈਆਂ, ਜਿਨ੍ਹਾਂ ਦੀ ਜਿੱਤ ਦਾ ਫਰਕ 296 ਵੋਟਾਂ ਦਾ ਸੀ।
ਪਿਛਲੇ ਵਾਰ ਦੇ ਜੇਤੂ ਰਹੇ ਉਮੀਦਵਾਰ ਦੇ ਜੋ ਚੋਣ ਦਾ ਜਿੱਤ ਸੀ, ਉਹ 237 ਵੋਟਾਂ ਦੇ ਨਾਲ ਹੋਈ ਸੀ। ਇਸ ਵਾਰ ਪਿੰਡ ਦੇ ਸਮੂਹ ਨੇ ਇਕੱਤਰ ਹੋ ਕੇ ਪਿਛਲੇ ਸਾਲ ਨਾਲੋਂ ਵੀ ਵੱਧ ਸਹਿਯੋਗ ਦਿੱਤਾ ਔਰ ਇਹ ਜੋ ਚੋਣ ਸੀ, ਕਿਸੇ ਵੀ ਰਾਜਨੀਤਿਕ ਪਾਰਟੀ ਦੇ ਏਜੰਡੇ ਹੇਠ ਨਹੀਂ ਹੋਈ। ਸਮੁੱਚੇ ਨਗਰ ਦੇ ਭਾਈਚਾਰੇ ਨੇ ਇਕੱਠੇ ਹੋ ਕੇ ਸ਼੍ਰੀ ਮਨਦੀਪ ਕੁਮਾਰ ਬਿੱਟਾ ਨੂੰ ਸਹਿਯੋਗ ਦੇਣ ਦੀ ਅਪੀਲ ਕੀਤੀ ਤੇ ਉਹਨਾਂ ਨੇ ਪੂਰੇ ਨਗਰ ਦੀ ਭਾਵਨਾਵਾਂ ਨੂੰ ਸਮਝਦੇ ਹੋਏ ਆਪਣੇ ਪਤਨੀ ਨੂੰ ਕੈਂਡੀਡੇਟ ਬਣਾਇਆ ਤੇ ਅੱਜ ਨਗਰ ਨੇ ਉਹਨਾਂ ਨੂੰ ਆਪਣਾ ਜੋ ਸਹਿਯੋਗ ਦੇਣ ਦਾ ਵਾਅਦਾ ਕੀਤਾ ਸੀ, ਉਸ ਨੂੰ ਸੰਪੂਰਨ ਕੀਤਾ। ਔਰ ਮੈਂ ਪੂਰੇ ਨਗਰ ਦੀ ਤਰਫੋਂ ਸ਼੍ਰੀ ਮਨਦੀਪ ਕੁਮਾਰ ਬਿੱਟਾ ਤੇ ਉਹਨਾਂ ਦੇ ਸਮੂਹ ਪਰਿਵਾਰ ਨੂੰ ਤੇ ਪੂਰੇ ਨਗਰ ਨਿਵਾਸੀਆਂ ਨੂੰ ਵਧਾਈ ਦਿੰਦਾ ਹਾਂ ਕਿ ਜਿਨ੍ਹਾਂ ਨੇ ਇਸ ਚੋਣ ਨੂੰ ਬਹੁਤ ਹੀ ਸ਼ਾਂਤੀਪੂਰਵਕ ਤਰੀਕੇ ਨਾਲ ਸੰਪੰਨ ਕੀਤਾ ਹੈ ਅਤੇ ਨਵੀਂ ਪੰਚਾਇਤ ਨੂੰ ਇਹ ਆਸ ਕਰਦਾ ਹਾਂ ਕਿ ਜੋ ਵੀ ਮੈਂਬਰ ਹਨ, ਇਹ ਪੂਰੇ ਨਗਰ ਦੇ ਲਈ ਇਕਜੁੱਟ ਹੋ ਕੇ ਕੰਮ ਕਰਨ, ਤਾਂ ਜੋ ਪਿੰਡ ਵਾਸੀਆਂ ਦੀਆਂ ਜੋ ਭਾਵਨਾਵਾਂ ਹਨ, ਉਹਨਾਂ ਤੇ ਪੂਰਨ ਕੰਮ ਕੀਤੇ ਜਾਣ। ਬਾਕੀ ਫੇਰ ਬੇਨਤੀ ਹੈ ਪੰਚਾਇਤ ਨਵੀਂ ਨੂੰ ਕਿ ਪੂਰੇ ਪਿੰਡ ਦੇ ਸਹਿਯੋਗ ਨਾਲ ਕਾਰਜ ਕਰਨੇ ਸ਼ੁਰੂ ਕਰੋ। ਪੂਰਾ ਨਗਰ ਤੁਹਾਡੇ ਨਾਲ ਹੈ, ਹਰ ਫੀਲਡ ਦੇ ਵਿੱਚ ਖੜ੍ਹਨ ਲਈ ਤਿਆਰ ਹੈ। ਪੂਰਾ ਨਗਰ ਨੂੰ ਫੇਰ ਮੈਂ ਵਧਾਈ ਦਿੰਦਾ ਹਾਂ ਕਿ ਜੋ ਅੱਜ ਦੀ ਚੋਣ ਹੈ, ਸੰਪੂਰਨ ਨਗਰ ਵਧਾਈ ਦਾ ਪਾਤਰ ਹੈ।